ਧੰਨ ਸ੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ। ਸਿੱਧਾਂ ਨਾਲ ਚਰਚਾ। ਜਦ ਸਿੱਧਾਂ ਨੂੰ ਪਤਾ ਲੱਗਾ ਕਿ ਗੁਰੂ ਚੱਕ ਜੀ ਦੀ ਗੱਦੀ ਉੱਤੇ ਇਸ ਸਮੇਂ ਚੌਥੇ ਗੁਰੂ ਬੈਠੇ ਹਨ, ਤਾਂ ਉਹ ਇਹ ਵੇਖਣ ਵਾਸਤੇ ਆਪ ਜੀ ਪਾਸ ਗੁਰੂ ਚੱਕ ਆਏ ਕਿ ਵੇਖੀਏ ਇਹ ਵੀ ਉਹਨਾਂ ਵਾਂਗੂੰ ਪੂਰਨ ਗੁਰੂ ਹਨ ਕਿ ਕੁਝ ਘੱਟ ਵੱਧ ਹਨ। ਇਹ ਵਿਚਾਰ ਕਰਕੇ ਸਿੱਧਾਂ ਦੀ ਇੱਕ ਜਮਾਤ ਆਈ ਅਤੇ ਉਸ ਨੇ ਗੁਰੂ ਜੀ ਨੂੰ ਆਦੇਸ਼ ਆਦੇਸ਼ ਆਣ ਕੇ ਆਖਿਆ। ਗੁਰੂ ਜੀ ਸਤਿਕਾਰ ਨਾਲ ਆਪਣੇ ਪਾਸ ਬਿਠਾ ਕੇ ਸਿੱਧਾਂ ਨੂੰ ਕੁਸ਼ਲ ਆਨੰਦ ਪੁੱਛਿਆ। ਉਪਰੰਤ ਸਿੱਧਾਂ ਨੇ ਗੁਰੂ ਜੀ ਨੂੰ ਪਰਖਣ ਵਾਸਤੇ ਚਰਚਾ ਆਰੰਭ ਕਰਕੇ ਪੁੱਛਿਆ, ਗੁਰੂ ਜੀ, ਜਦ ਤੁਹਾਡੇ ਸਿੱਖ ਅਸ਼ਟਾਂਗ ਯੋਗ ਨਹੀਂ ਸਿੱਖਦੇ ਤਾਂ ਇਹਨਾਂ ਦਾ ਮਨ ਯੋਗ ਤੋਂ ਬਿਨਾਂ ਥਿਰ ਨਹੀਂ ਹੋ ਸਕਦਾ ਅਤੇ ਮਨ ਥਿਰ ਹੋਏ ਤੋਂ ਬਿਨਾਂ ਆਤਮਾ ਦੀ ਪਛਾਣ ਨਹੀਂ ਹੁੰਦੀ। ਇਸ ਤੋਂ ਬਿਨਾਂ ਆਪਣੇ ਇਸ਼ਟ ਨਾਲ ਜੁੜਨਾ ਨਹੀਂ ਹੋ ਸਕਦਾ ਅਤੇ ਮਨ ਜੁੜਨ ਤੋਂ ਬਿਨਾਂ ਮੁਕਤੀ ਪ੍ਰਾਪਤ ਨਹੀਂ ਹੁੰਦੀ। ਜਦ ਬੰਧਨ ਨਾ ਛੁੱਟੇ ਅਤੇ ਮੁਕਤੀ ਨਾ ਹੋਈ ਤਾਂ ਫਿਰ ਤੁਹਾਡੀ ਸਿੱਖੀ ਧਾਰਨ ਦਾ ਕੀ ਲਾਭ? ਸੋ ਸਾਡਾ ਇਹ ਸ਼ੰਕਾ ਹੈ ਕਿ ਸਿੱਖੀ ਧਾਰਨ ਕਰਕੇ ਪੁਰਸ਼ ਨੂੰ ਕੁਝ ਪ੍ਰਾਪਤ ਨਹੀਂ ਹੁੰਦਾ। ਸਿੱਧਾਂ ਦੀ ਇਹ ਦਲੀਲ ਸੁਣ ਕੇ ਗੁਰੂ ਜੀ ਨੇ ਕਿਹਾ, ਸਾਡੇ ਮੱਤ ਵਿੱਚ ਯੋਗ ਨੂੰ ਜਿਸਦਾ ਆਸਰਾ ਹੈ, ਉਹ ਸਤਿ ਨਾਮ ਹੈ। ਰਾਤ ਦਿਨ ਸਤਿ ਨਾਮ ਦਾ ਹਿਰਦੇ ਦੇ ਵਿੱਚ ਚਿੰਤਨ ਕਰਨ ਨਾਲ ਜਦ ਪ੍ਰੇਮਾ ਭਗਤੀ ਜਾਗ ਪੈਂਦੀ ਹੈ ਤਾਂ ਫਿਰ ਹੋਰ ਕਿਸੇ ਚੀਜ਼ ਵਿੱਚ ਬਿਰਤੀ ਨਹੀਂ ਲੱਗਦੀ। ਐਸੀ ਨਾਮੀ ਪੁਰਸ਼ ਦੀ ਬਿਰਤੀ ਰਿੱਧੀਆਂ ਸਿੱਧੀਆਂ ਅਥਵਾ ਹੋਰ ਅਜ਼ਮਤਾਂ ਤਿਆਗ ਕੇ ਕੇਵਲ ਨਾਮ ਵਿੱਚ ਹੀ ਸਥਿਤ ਹੋ ਜਾਂਦੀ ਹੈ। ਪੁਰਸ਼ ਨੂੰ ਆਪਣੇ ਸਰੀਰ ਦੀ ਸੁਧ ਵੀ ਭੁੱਲ ਜਾਂਦੀ ਹੈ ਅਤੇ ਰਾਤ ਦਿਨ ਇੱਕ ਪ੍ਰਭੂ ਦੇ ਰੰਗ ਵਿੱਚ ਹੀ ਰੰਗਿਆ ਰਹਿੰਦਾ ਹੈ, ਜਿਸ ਕਰਕੇ ਉਸ ਨੂੰ ਸਹਿਜੇ ਹੀ ਆਤਮ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ ਅਤੇ ਇਹ ਜਗਤ ਪਸਾਰਾ ਉਸ ਨੂੰ ਸਭ ਆਪਣਾ ਆਪ ਹੀ ਦਿਸਣ ਲੱਗ ਪੈਂਦਾ ਹੈ। ਇੱਕ ਚਿੱਤ ਹੋ ਕੇ ਸਤਿਨਾਮ ਦਾ ਸਿਮਰਨ ਕਰਨਾ ਹੀ ਸਾਡੇ ਮੱਤ ਵਿੱਚ ਯੋਗ ਹੈ। ਤੁਹਾਡੇ ਮੱਤ ਵਿੱਚ ਜੋ ਯੋਗ ਹੈ, ਇਹ ਬਹੁਤ ਕਠਿਨ ਹੈ। ਕਲਯੁਗ ਵਿੱਚ ਪੁਰਸ਼ ਪਾਸੋਂ ਹੋਣਾ ਕਠਿਨ ਹੈ। ਇਸ ਨਾਲ ਸਰੀਰ ਨੂੰ ਰੋਗ ਲੱਗ ਜਾਂਦੇ ਹਨ। ਜੇ ਕਿਸੇ ਪੁਰਸ਼ ਜੇ ਕਿਸੇ ਪੂਰਨ ਗੁਰੂ ਤੋਂ ਜੋਗ ਲੈ ਕੇ ਮਨ ਨੂੰ ਟਿਕਾ ਵੀ ਲਿਆ ਜਾਵੇ ਤਾਂ ਫਿਰ ਮਨ ਰਿੱਧੀਆਂ ਸਿੱਧੀਆਂ ਵਿੱਚ ਫਸ ਕੇ ਜਗਤ ਵਾਸ਼ਨਾ ਵਿੱਚ ਭਰਮਣ ਲੱਗ ਜਾਂਦਾ ਹੈ। ਪਰੰਤੂ ਸਾਡੇ ਸਿੱਖ ਆਤਮ ਗਿਆਨ ਪ੍ਰਾਪਤ ਕਰਕੇ ਉਸਦੇ ਰੰਗ ਵਿੱਚ ਆਪ ਰੰਗੇ ਰਹਿੰਦੇ ਹਨ ਅਤੇ ਸਾਰੇ ਸੰਗਤ ਨੂੰ ਆਨੰਦ ਰੂਪ ਹੀ ਜਾਣਦੇ ਹਨ। ਪ੍ਰੇਮ ਤੋਂ ਬਿਨਾਂ ਜੋਗ ਨਾਲ ਪ੍ਰਭੂ ਪ੍ਰਾਪਤੀ ਨਹੀਂ ਹੋ ਸਕਦੀ।